ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣਾ ਚੈਨਲ sandhu badarpuria dairy farm ਦੇ ਵਿੱਚ। ਆਸ ਕਰਦੇ ਹਾਂ ਜੀ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਤੇ ਐਡਰੈਸ ਕਰਿਓ ਮਿੱਤਰੋ ਨੋਟ ਇੱਕ ਵਾਰ। ਪਹੁੰਚ ਚੁੱਕੇ ਆ ਬਾਈ ਸ਼ਮਸ਼ੇਰ ਸਿੰਘ ਚੱਠੂ ਸਾਹਿਬ ਦੇ ਕੋਲ, ਪਿੰਡ ਜਗਤਪੁਰਾ ਨਵਾਂ ਪਿੰਡ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਹਰ ਵਾਰ ਹੀ ਤੁਹਾਨੂੰ ਇਹ ਘਰ ਤੋਂ ਵੀਡੀਓ ਦਿਖਾਉਂਦੇ ਰਹੀਦਾ, ਇੱਕ ਦੋ ਨਗ ਪ੍ਰੋਪਰ ਦੋ ਤਿੰਨ ਖੜੇ ਰਹਿੰਦੇ ਆ। ਅੱਜ ਵੀ ਇੱਕ ਗੱਭਣ ਮੱਝ ਤੀਜਾ ਕੁ ਸੂਆ ਲੈ ਕੇ ਆਏ ਨੇ ਤੇ ਮਿਲਕ ਰਿਕਾਰਡ 12 ਕੁ ਕਿਲੋ ਦੱਸਦੇ ਆ ਕੀ ਭਰਦੀ ਰਹੀ ਆ। ਚੰਗੀ ਸੋਹਣੀ ਆ, ਵਜਨ ਵੱਟੇ ਵਾਲੀ ਆ, ਪਿੱਠ ਪੁੜੇ ਦੀ ਥਣ ਦੀ ਕੁਆਲਟੀ ਚੰਗੀ ਆ। ਰਿਕੁਐਸਟ ਕਰਦੇ ਤੁਹਾਨੂੰ ਮਿੱਤਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਲੱਗਦੇ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਕਿਤਿਓਂ ਵੀ ਖਰੀਦਦਾਰੀ ਕਰਨੀ ਆ, ਆਪਣੀ ਦੋ ਟਾਈਮ ਨਰਖ ਪਰਖ ਕਰਕੇ, ਚੋ ਕੇ, ਤਸੱਲੀ ਕਰਕੇ, ਤਿੱਪ ਕੇ ਲੈ ਕੇ ਜਾਣਾ, ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਤੇ ਆਓ ਕਰੀਏ ਹੁਣ ਗੱਲਬਾਤ, ਪੁੱਛੀਏ ਕਿੰਨਵਾਂ ਸੂਆ ਤੇ ਕੀ ਇਹਦਾ ਦੁੱਧ ਦਾ ਰਿਕਾਰਡ ਰਿਹਾ। ਤੇ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਠੀਕ ਠਾਕ, ਵਧੀਆ, ਕਿਰਪਾ ਮਹਾਰਾਜ ਦੀ, ਤੁਸੀਂ ਸੁਣਾਓ?
ਸ਼ੁਕਰ ਹੈ ਜੀ, ਵਧੀਆ ਆਨੰਦ ਆ।
ਆਨੰਦ ਚਾਹੀਦੇ, ਮਹਾਰਾਜ ਕਿਰਪਾ ਕਰੇ ਸਾਰਿਆਂ ਤੇ।
ਤੇ ਵਧੀਆ ਕਾਰੋਬਾਰ ਚੱਲੀ ਜਾਂਦੇ ਆ?
ਹਾਂਜੀ ਹਾਂਜੀ, ਵਧੀਆ।
ਠੀਕ।
ਡੰਗਰ ਆ ਗਏ ਤੇ ਚਲੇ ਗਏ। ਚਲੋ ਵੀਡੀਓ ਵਾਲਾ ਮਹੀਨਾ ਡੇਢ ਮਹੀਨਾ ਹੋ ਗਿਆ ਨਹੀਂ ਧਿਆਨ ਹੋਇਆ, ਤੇ ਡੰਗਰ ਆਉਂਦਾ ਤੇ ਵੇਖ ਜਾਂਦਾ ਕੁਛ, ਕਣਕਾਂ ਕੁਣਕਾਂ ਦੇ ਆਰੇ ਲੱਗੇ ਰਹੇ, ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਹੈ।
ਹਾਂਜੀ। ਆਓ ਕਿ ਕੰਮਾਂ ਕਾਰਾਂ 'ਚ ਰੁੱਝੇ ਰਹੇ। ਹਾਂ ਜੀ, ਸਭ ਕੀ ਹੋ ਗਿਆ, ਕੰਮ ਸਾਂਭਿਆ ਗਿਆ?
ਹਾਂਜੀ ਹਾਂਜੀ, ਤੂੜੀ ਬਣ ਗਈ ਆ, ਕਣਕ ਵੇਖ ਗਈ ਆ।
ਚਲੋ ਜੀ, ਚਲੋ ਵਧੀਆ ਆ ਗਿਆ, ਆਨੰਦ ਵੱਜ ਗਿਆ ਜੀ।
ਹਾਂਜੀ, ਵਿਹਲੇ ਹੋ ਗਏ।
ਤੇ ਪਹਿਲਾਂ ਆਪਣੇ ਭੈਣ ਭਰਾਵਾਂ ਨੂੰ ਆਪਣਾ ਐਡਰੈਸ ਦੱਸੀਏ, ਨਾਮ।
ਐਡਰੈਸ ਵੀਰ ਜੀ, ਨਾਮ ਮੇਰਾ ਸ਼ਮਸ਼ੇਰ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਨਾ ਤੇ ਪਿੰਡ ਮੇਰਾ ਹੈਗਾ ਜੀ ਜਗਤਪੁਰਾ।
ਹਾਂਜੀ। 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 ਹਾਂਜੀ।
ਤੇ ਮੋਬਾਇਲ ਨੰਬਰ ਹੈਗਾ ਜੀ 88725 20883, 76969 84805।
ਮੋਬਾਇਲ ਨੰਬਰ? ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਦੋਵਾਂ ਨੰਬਰਾਂ 'ਤੇ।
ਤੇ ਬਾਈ ਜੀ ਕਿੰਨਵਾਂ ਸੂਆ ਇਹ ਤੇ ਕੀ ਇਹ ਦੁੱਧ ਦਾ ਰਿਕਾਰਡ ਰਿਹਾ ਇਹਦਾ?
ਸੂਆ ਤੇ ਵੀਰ ਜੀ ਉਹਨਾਂ ਘਰ ਵਾਲਿਆਂ ਆਖਿਆ ਵੀ ਇਹ ਤੀਜਾ ਹੈ, ਭਾਵੇਂ ਤੀਜਾ ਮੰਨ ਲਓ ਤੇ ਭਾਵੇਂ ਮੰਨ ਲਓ ਚੌਥਾ।
ਠੀਕ ਆ ਜੀ। ਠੀਕ ਹੈ ਜੀ।
ਤੇ ਦੁੱਧ ਉਹਨਾਂ ਆਖਿਆ 12 ਕਿਲੋ, 13 ਵੀ ਅਸੀਂ ਚੋਇਆ, ਪਰ ਅਸੀਂ 12 ਆਖ ਕੇ ਦੇਵਾਂਗੇ।
ਠੀਕ ਹੈ, 12।
ਹਾਂਜੀ।
ਤੇ ਸਮਾਂ ਕਿੰਨਾ ਕੁ ਲੈ ਜਾਊਗਾ ਜੀ?
ਤੇ ਸਮਾਂ ਅਜੇ ਵੀ 10 ਦਿਨ ਲੈ ਜੂਗੀ, 8 ਤੋਂ 10 ਦਿਨ ਅਜੇ।
ਖੁੱਲੇ ਡੁੱਲੇ ਲੈ ਜਾਣੇ ਹੈ, ਬੰਨ ਨਾਲੋਂ ਨਹੀਂ ਕੋਈ ਸ਼ੱਕ ਛੱਡਦੀ।
ਹਾਂਜੀ, 8 ਤੋਂ 10। ਨਹੀਂ, ਬਣੂ ਬਹੁਤ ਚੰਗੀ, ਬਣ ਵਾਲੀ, ਥਣ ਥੂਣ ਬਹੁਤ ਚੰਗਾ ਤੇ ਬਣੂ ਚੰਗੀ ਏ,
ਤੇ ਥਣ ਥੁਣ ਚੰਗਾ ਮਟਾਈ ਵਾਲਾ। ਹਾਂ, ਢਿੱਲ ਢੁੱਲ ਬੜੀ ਪਈ ਆ। ਹਾਂ, ਅਜੇ ਢਿੱਲ ਬੜੀ ਜ਼ਿਆਦੀ ਹਾਂ, ਚੰਗਾ ਪਾਈਪ ਵੀ ਚੰਗੀ, ਥਣ ਮੋਟਾ।
ਬਹੁਤ ਜ਼ਿਆਦਾ ਢਿੱਲ ਆ।
ਖੁੱਲ ਕੇ ਇੱਕ ਵਾਰ ਭੈਣ ਭਰਾਵਾਂ ਨੂੰ ਵਿਖਾਈਏ ਆਪਣਿਆਂ ਨੂੰ।
ਤੇ ਇਹ ਵੀਰ ਜੀ, ਇੱਕ ਸਿੰਗ ਦਾ ਖੋਖ ਮਾੜਾ ਜਿਹਾ ਲੱਥਾ, ਆਪਾਂ ਪਹਿਲਾਂ ਦੱਸ ਦਈਏ।
ਠੀਕ ਆ ਜੀ।
ਤੇ ਇੱਕ ਮਾੜੇ ਖੁੱਡੇ ਦੀ ਸ਼ੇਪ ਮਾੜੀ ਜਿਹੀ 19-21 ਢਲੀ।
ਠੀਕ ਹੈ ਜੀ, ਆਹ ਦੇਖ ਸਕਦੇ ਹਾਂ, ਮਾੜਾ 19-21 ਦਾ ਹੀ ਆ, ਕੋਈ ਜ਼ਿਆਦਾ ਐਡਾ ਅੰਤਰ ਨਹੀਂ
ਵੀਡੀਓ ਦੱਸਣਾ ਪਹਿਲਾਂ ਜ਼ਰੂਰੀ ਹੈ। ਮਲੂਮ ਨਹੀਂ ਹੁੰਦਾ, ਪਰ ਉਸ ਤਰ੍ਹਾਂ ਦੀਂਹਦੀ ਆ ਵੀ ਢਲੀ।
ਨਹੀਂ, ਇਹ ਬਾਈ ਜੀ ਬਹੁਤ ਵਧੀਆ ਗੱਲ ਆ, ਜਿਹੜਾ ਸੱਚਾਈ ਨਾਲ ਡੰਗਰ ਦੇਣਾ ਨਾ, ਇਹਦੇ ਉੱਤੇ ਕੋਈ ਗੱਲ ਹੈ ਹੀ ਨਹੀਂ।
ਹਾਂਜੀ, ਇਹ ਆ ਵੀ ਦੁੱਧ ਮੱਝ 12 ਕਿਲੋ ਬੜੇ ਆਰਾਮ ਨਾਲ ਪਾ ਜੂ।
ਠੀਕ ਹੈ ਜੀ। ਤੇ ਬਹੁਤ ਵਧੀਆ ਗੱਲ ਆ, ਜਿਹੜੀਆਂ ਦੋ ਗੱਲਾਂ ਦੱਸ ਦਿੱਤੀਆਂ। ਸਿੰਗ ਦਾ ਖੋਖ ਜਿਹੜਾ ਵਿਖਾ ਸਕਦੇ ਆ, ਇੱਕ ਬਿਲਕੁਲ ਕੁੰਡਾ ਸਿੰਗ ਆ ਤੇ ਇੱਕ ਜਿਹੜਾ ਇਹ ਮਤਲਬ ਕਿ ਲੱਥਾ ਹੈ, ਉੱਤੋਂ ਟੁੱਟਾ ਗਿਣ ਲਓ। ਠੀਕ ਹੈ ਜੀ। ਤੇ ਹਾਂਜੀ।
ਭਿੜੀ ਭੜੀ ਆ ਕਿਤੇ ਤੇ ਟੁੱਟ ਗਿਆ।
ਥਣ ਥੁਣ ਬਹੁਤ ਮੋਟਾ ਲੱਗਾ, ਮੋਟਾਈ ਵਾਲਾ, ਪਿੱਠ ਪੁੜੇ ਦੀ ਚੰਗੀ ਆ ਜੀ। ਲਓ ਜੀ, ਕਰ ਸਕਦੇ ਚੈੱਕ। ਲੈ।
ਵਜਨ ਵੱਟਾ ਬਹੁਤ
ਨਹੀਂ, ਸੋਹਣੀ ਆ ਜੀ, ਜਿੰਨੀ ਵੀ ਹੈਗੀ ਕਰਮਾਂ। ਲਾਇਓ ਲਾਡੀ ਭਾ। ਲਓ ਜੀ, ਕਰ ਸਕਦੇ ਚੈੱਕ, ਬਹੁਤ ਸੋਹਣੀ ਆ, ਥਣ ਥੁਣ ਚੰਗਾ ਲੱਗਾ। ਲਓ ਜੀ। ਸਿੰਗ ਸੋਹਣਾ ਲੱਗਾ, ਕੁੰਡਾ ਦੂਜਾ ਵੀ ਚਲੋ ਕੁੰਡਾ ਸੀ, ਮੈਂਹ ਸੋਹਣੀ ਬਣਦੀ ਥੱਲਿਓਂ।
ਥਣ ਵੀ ਬਹੁਤ ਚੰਗਾ ਲੱਗਾ, ਚੋਣ ਚਾਣ ਬਹੁਤ ਵਧੀਆ।
ਪੈ ਬਹੁਤ ਮੋਟੀ ਆ।
ਹਾਂ, ਲਓ ਜੀ, ਦੁੱਧ 12 ਕਿਲੋ ਬੜੇ ਆਰਾਮ ਨਾਲ ਦੇ ਜੂ।
ਹਾਂ, ਆਰਾਮ ਨਾਲ।
ਵਜਨ ਵੱਟਾ ਵੀ ਬਹੁਤ ਚੰਗਾ।
ਨਹੀਂ, ਵਜਨ ਵੱਟਾ ਹਾਂ, ਬਿਲਕੁਲ।
ਚਮੜੀ ਵੇਖੋ ਕਿੱਡੀ ਪਤਲੀ ਹੈ। ਪਤਲੀ ਲਿਸ਼ਕਦੀ।
ਹਾਂ। ਤੇ ਬਾਈ ਸ਼ਮਸ਼ੇਰ ਸਿੰਘ ਜੀ, ਕੀ ਇਹਦਾ ਲੈ ਦੇ ਕਰ ਦੇਣਾ ਆਪਾਂ?
ਲੈਣ ਦੇਣ ਤੇ ਵੀਰ ਜੀ ਇਹਦਾ 80,000 ਰੁਪਈਆ ਕਰਦੇ ਆ।
ਹਾਂਜੀ।
ਜਿਹੜੇ ਦੇਣ ਲੈਣੇ ਉਹ ਆਪਾਂ 75,000 ਦੀ ਦੇਣੀ।
75,000 ਦੀ ਦੇ ਦਾਂਗੇ।
ਇੱਕ ਵਾਰ ਘੜੀ ਮੁੜੀ ਇਹ ਨਹੀਂ ਵੀ ਆਪਾਂ
ਨਹੀਂ, ਬਹੁਤ ਵਧੀਆ ਗੱਲ ਆ।
75,000 ਦੀ ਦੇਣ।
ਬਾਹਰ ਆਪਾਂ ਵੇਹਨੇ ਹੀ ਆ, ਮੁੱਲ ਸੁਣਦੇ ਹੀ ਆ।
ਹਾਂਜੀ, ਹਾਂਜੀ। ਮੁੱਲ ਹੁਣ ਲੋਕ 1.5-1.5 ਲੱਖ ਵੀ ਕਰੀ ਜਾਂਦੇ ਆ।
ਬਹੁਤ ਵਧੀਆ ਮੁੱਲ ਕੀਤਾ ਤਾਂ।
ਤੇ ਇਹ ਆ ਵੀ 75,000 ਦੀ ਆਪਾਂ ਦੇਣ ਲੈਣ ਜਿਹੜੀ 75 ਦੀ ਦੇ ਦਾਂਗੇ।
ਠੀਕ ਆ ਜੀ।
ਹਾਂਜੀ।
ਲਓ ਭਾਈ ਮਿੱਤਰੋ, ਪਿੰਡ ਜਗਤਪੁਰਾ, ਜ਼ਿਲ੍ਹਾ ਨੂੰ ਸ਼੍ਰੀ ਤਰਨਤਾਰਨ ਸਾਹਿਬ ਤੇ ਬਾਈ ਸ਼ਮਸ਼ੇਰ ਸਿੰਘ ਕੋਲ ਮੈਂਹ ਆ। ਖਰੀਦਦਾਰੀ ਤੁਸੀਂ ਨਰਖ ਪਰਖ ਕਰਕੇ ਲੈ ਕੇ ਜਾਣਾ ਪਹੁੰਚ ਗਏ। ਤੇ ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।